ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਡੇ ਦੋਵੇਂ ਪਿੰਡਾਂ ਦੀ ਪੰਚਾਇਤ ਦਾ ਅਤੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ sarpanch ਚੁਣਿਆ ਹੈ। ਇਸ ਛੋਟੀ ਉਮਰ ਵਿੱਚ sarpanch ਚੁਣਿਆ ਅਤੇ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਅਤੇ ਉਮੀਦ ਕਰਦਾ ਕਿ ਮੈਂ ਉਹਨਾਂ ਦੀਆਂ ਆਸਾਂ 'ਤੇ ਖਰਾ ਉਤਰੂੰਗਾ। ਮੁੱਦੇ
ਮੁੱਦੇ ਕੀ ਕੀ ਰਹਿਣਗੇ ਜੀ?
ਪਿਛਲੇ ਟਰਮ, ਉਸ ਤੋਂ ਪਹਿਲਾਂ ਵੀ ਆਪਣੇ ਪਿਛਲੇ ਟਰਮ 'ਚ ਮੇਰੇ ਮਾਤਾ ਜੀ sarpanch ਸਨ, ਉਸ ਤੋਂ ਪਹਿਲਾਂ ਵੀ ਆਪਣੇ ਭਾਈਚਾਰੇ 'ਚ ਉਹ ਵੀ sarpanch ਸਨ। ਸੋ ਕਾਫੀ ਕੰਮ ਹੋ ਗਏ ਹਨ ਅਤੇ ਜਿਵੇਂ ਕਿ ਮੁੱਦੇ ਇਸ ਵਾਰ ਦੇ ਹਨ ਕਿ ਜਿਵੇਂ ਕਿ ਨਸ਼ਾ ਦਿਨੋਂ ਦਿਨ ਪੰਜਾਬ ਵਿੱਚ ਵੱਧ ਰਿਹਾ ਹੈ ਅਤੇ ਉਹਦੇ ਲਈ ਰੋਕਥਾਮ ਲਈ, ਵੈਸੇ ਤਾਂ ਸਾਡੇ ਪਿੰਡ ਵਿੱਚ ਥੋੜ੍ਹਾ ਹੈ ਨਸ਼ਾ, ਪਰ ਉਹਨੂੰ ਰੋਕਥਾਮ ਲਈ ਆਪਾਂ ਬੱਚਿਆਂ ਨੂੰ, ਜਿਹੜਾ ਸਾਡਾ ਯੂਥ ਹੈ, ਮੇਰੇ ਹਾਣੀ ਹਨ, ਸੱਜਣ ਮਿੱਤਰ ਹਨ, ਉਹਨਾਂ ਨੂੰ ਉਤਸ਼ਾਹਿਤ ਕਰਾਂਗੇ। ਅਤੇ ਜਿਵੇਂ ਪਿੰਡ ਵਿੱਚ ਕੋਈ ਸਰਕਾਰੀ ਬਿਲਡਿੰਗ, ਉਹ ਵੀ ਆਪਾਂ ਕੰਮ ਚੱਲ ਰਿਹਾ, ਉਹ ਵੀ ਥੋੜ੍ਹੇ ਟਾਈਮ ਤੱਕ ਕੰਪਲੀਟ ਹੋਣ ਵਾਲਾ ਹੈ, ਉਹ ਵੀ ਹੋ ਜਾਏਗਾ। ਅਤੇ ਉਮੀਦ ਕਰਦਾ ਹਾਂ ਕਿ ਮੈਂ ਬਸ।
ਮਦਰ sarpanch ਰਹੇ ਨੇਗੇ ਉਦੋਂ, ਲੱਗਦਾ ਕਿ ਕੁਝ ਕੰਮ ਰਹਿ ਗਏ ਜਿਹੜੇ ਹੁਣ ਉਹਨਾਂ ਦਾ ਬੇਟਾ ਪੂਰਾ ਕਰੂਗਾ?
ਹਾਂਜੀ ਜੀ, ਜਿਵੇਂ ਕੰਮ ਇੱਕ ਤਾਂ ਵਾਟਰ ਦਾ, ਕਿਉਂਕਿ ਇੱਥੇ ਸਤਲੁਜ ਨੇੜੇ ਹੋਣ ਕਰਕੇ ਥੋੜ੍ਹੀ ਜਿਹੀ ਸਾਨੂੰ ਇੱਥੇ ਕੈਂਸਰ ਦੀ ਪ੍ਰੋਬਲਮ ਵੱਧ ਰਹੀ ਹੈ ਅਤੇ ਉਹਦੇ ਕਰਕੇ ਆਪਾਂ ਜੋ ਵਾਟਰ ਬਾਕਸ, ਇੱਕ ਬੜਾ ਹੀ ਸਫਿਸਟੀਕੇਟਡ ਵਾਟਰ ਪਲਾਂਟ ਇੱਥੇ ਦੋਵਾਂ ਪਿੰਡਾਂ ਵਿੱਚ ਸਾਡੇ MLA ਦੀ ਉਹਨਾਂ ਦੇ ਕਰ ਕਮਲਾਂ ਨਾਲ ਕਰਵਾਇਆ ਜਾਏਗਾ। ਅਤੇ ਉਸ ਤੋਂ ਬਾਅਦ ਸਟਰੀਟ ਲਾਈਟਾਂ ਦਾ ਕੰਮ, ਜੋ ਕਿ ਸਾਡੇ ਦੋਵਾਂ ਪਿੰਡਾਂ ਵਿੱਚ ਅਜੇ ਪੈਂਡਿੰਗ ਹੈ, ਉਹ ਵੀ ਕਰਵਾ ਦਿੱਤਾ ਜਾਏਗਾ। ਅਤੇ ਹੋਰ ਪਾਰਕ ਹੋ ਗਿਆ ਐਂਡ ਸਟੇਡੀਅਮ ਹੋ ਗਿਆ, ਇਹਨਾਂ 'ਤੇ ਆਪਾਂ ਫੋਕਸ ਕਰਾਂਗੇ ਜੀ।
ਕੀ ਮੈਸੇਜ ਦਿਓਗੇ, ਕਿਉਂਕਿ ਸਰਬਸੰਮਤੀ ਹੋਣੀ ਬਹੁਤ ਔਖੀ ਹੁੰਦੀ ਹੈ, ਪਿੰਡ 'ਚ ਪਾਰਟੀਬਾਜ਼ੀ ਹੁੰਦੀ ਹੈ, ਤੁਹਾਡੇ ਪਿੰਡ ਦੋ ਪਿੰਡਾਂ ਨੇ ਤੁਹਾਨੂੰ ਚੁਣਿਆ ਹੈ, ਕੀ ਕਹਿਣਾ, ਮੈਸੇਜ ਕੀ ਦਿਓਗੇ?
ਮੈਂ ਮੈਸੇਜ ਇਹ ਦੇਣਾ ਚਾਹੂੰਗਾ ਕਿ ਇਲੈਕਸ਼ਨ ਹਰੇਕ 5 ਸਾਲ ਬਾਅਦ ਆਉਂਦੇ ਆ ਅਤੇ ਆਪਾਂ ਦੇਖਦੇ ਹੀ ਹਾਂ ਜਿਵੇਂ ਕਿ ਪਿਛਲੇ ਸਮੇਂ ਵਿੱਚ ਕਈ ਜਗ੍ਹਾ 'ਤੇ ਕਿੰਨੀ ਵਾਇਲੈਂਸ ਫੇਸ ਕਰਦੇ ਹਨ, ਮਾਰ ਧਾੜ ਹੁੰਦੀ ਹੈ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਅੱਗੇ ਵਧਣਾ ਚਾਹੀਦਾ ਹੈ। ਸਾਨੂੰ ਇੱਕ ਚੰਗੇ ਸਮਾਜ ਨੂੰ ਸੇਧ ਦੇਣੀ ਚਾਹੀਦੀ ਹੈ ਅਤੇ ਪਿਆਰ ਨਾਲ, ਸਰਬਸੰਮਤੀ ਨਾਲ ਹੋਰ ਵੀ ਅੱਗੇ sarpanch ਚੁਣਨੇ ਚਾਹੀਦੇ ਨੇ।
ਤੋਂ ਪਹਿਲਾਂ ਤਾਂ ਮੈਂ ਸਾਡੇ ਦੋਵੇਂ ਪਿੰਡ ਚੱਕ ਕਿਸਾਨਾਂ ਤੇ ਗ੍ਰਾਮ ਪੰਚਾਇਤ ਰਸੂਲਪੁਰ ਦੇ ਪਿੰਡ ਵਾਸੀਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਬੇਟੇ ਨੂੰ, 24 ਸਾਲ ਦੇ ਬੇਟੇ ਤੇ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਸਰਪੰਚੀ ਕਰਨ ਦੇ ਲਾਇਕ ਸਮਝਿਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਸਾਡੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਹੈ, ਉਹਨੂੰ ਬਿਲਕੁਲ ਸਾਨੂੰ ਉਮੀਦ ਹੈ, ਅਸੀਂ ਪਹਿਲਾਂ ਪਿਛਲੇ 5 ਸਾਲਾਂ ਤੋਂ ਬਿਲਕੁਲ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖ ਰਹੇ ਹਾਂ ਤੇ ਹੁਣ ਵੀ ਅਸੀਂ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖਣ ਦੀ ਕੋਸ਼ਿਸ਼ ਕਰਾਂਗੇ ਔਰ ਪਿੰਡ ਦੇ ਜਿੰਨੇ ਡਿਵੈਲਪਮੈਂਟ ਦੇ ਕੰਮ ਆ, ਉਹ ਪੂਰੇ ਕੀਤੇ ਜਾਣਗੇ।
ਕੀ ਕੀ ਡਿਵੈਲਪਮੈਂਟ ਦੇ ਕੰਮ ਨੇ?
ਪਿਛਲੇ ਸਮੇਂ ਵਿੱਚ ਜੋ ਗਲੀਆਂ ਨਾਲੀਆਂ ਦਾ ਕੰਮ ਸੀ, ਸਾਡੇ ਹਲਕੇ ਦੇ MLA Davinderjit Singh Ladi Dhos ਜੀ ਨੇ, ਕਿਉਂਕਿ ਉਹਨਾਂ ਦਾ ਇੱਕ ਨਾਮ ਹੈ ਪੰਜਾਬ ਦੇ ਵਿੱਚ, ਬੜਾ ਸਿਆਸੀ ਪਰਿਵਾਰ ਸਰਦਾਰ ਕੁਲਦੀਪ ਸਿੰਘ ਢੋਸ ਦੇ ਉਹ ਫਰਜ਼ੰਦ ਨੇ ਔਰ ਬਿਨਾਂ ਕਿਸੇ ਭੇਦਭਾਵ ਔਰ ਬਿਨਾਂ ਕਿਸੇ ਉਹਦੇ ਡਿਵੈਲਪਮੈਂਟ ਜੋ ਹਲਕੇ ਦੀ ਕਰਵਾ ਰਹੇ ਆ ਤੇ ਸਾਡੇ ਪਿੰਡ ਦੀਆਂ ਵੀ ਜੋ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਜਾਂ ਸੜਕਾਂ ਦਾ ਕੰਮ ਜਿਹੜਾ ਤਕਰੀਬਨ ਕੰਪਲੀਟ ਹੋ ਚੁੱਕਾ, ਬੱਸ ਅੱਡਾ ਸਾਡਾ ਬਣ ਰਿਹਾ ਹੈਗਾ ਤੇ ਜਿਹੜਾ ਬਾਕੀ ਕੰਮ ਪੈਂਡਿੰਗ ਹੈਗਾ, ਸਾਨੂੰ ਉਮੀਦ ਹੈ ਅਸੀਂ ਉਹ ਜਲਦੀ ਪੂਰਾ ਕਰ ਲਾਂਗੇ।
ਪਰ ਮੈਸੇਜ ਕੀ ਦਿਓਗੇ ਦੂਜੇ ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਸਰਬਸੰਮਤੀ ਨਾਲ ਨਹੀਂ ਇਲੈਕਸ਼ਨ ਹੁੰਦੇ, ਫਿਰ ਲੜਾਈਆਂ ਬਹੁਤ ਹੁੰਦੀਆਂ?
ਮੈਂ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ Punjab College Association Nursing College ਦਾ ਪ੍ਰੈਜ਼ੀਡੈਂਟ ਆ ਤੇ ਮੈਂ ਸਾਰੇ ਪੰਜਾਬ ਅਤੇ ਪੰਜਾਬੀਅਤ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆ, ਇਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿਹੜੀਆਂ ਪੰਚਾਇਤਾਂ ਨੇ, ਜਿਵੇਂ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ, ਚੰਗੇ ਨੌਜਵਾਨ ਅੱਗੇ ਆਉਣ, ਜਿਹੜੀਆਂ ਸਾਡੇ ਸਮਾਜ ਦੀਆਂ ਕੁਰੀਤੀਆਂ ਹੈਗੀਆਂ, ਚਾਹੇ ਉਹ ਨਸ਼ੇ ਦੀ ਕੁਰੀਤੀ ਆ, ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ।
ਬਾਬਾ ਜੀ, ਕੀ ਨਾਮ ਤੁਹਾਡਾ ਤੇ ਅੱਜ sarpanch ਜਿਹੜੇ ਚੁਣੇ ਗਏ ਆ ਪਰਮਪਾਲ, ਉਧਰ ਧਿਆਨ ਦੇਣਾ ਜੀ।
ਇੱਧਰ ਚੱਕ।
ਠੀਕ ਹੈ ਜੀ, ਮੇਰਾ ਨਾਮ ਬਲਕਾਰ ਸਿੰਘ ਜੀ।
ਦੁਬਾਰਾ ਦਾ ਨਾਮ।
ਅੱਜ sarpanch ਚੁਣਿਆ ਪਰਮਪਾਲ, ਕੀ ਕਹਿਣਾ ਚਾਹੁੰਦੇ?
ਹਾਂ ਹਾਂਜੀ, ਛੋਟੀ ਉਮਰ 'ਚ ਜੀ ਇਹਨਾਂ ਦੇ ਪਰਿਵਾਰ ਦੇ ਵਿੱਚ ਅੱਗੇ ਵੀ ਰਹੀ ਸੀ sarpanch ਰਹੀ ਆ, ਹੁਣ ਵੀ ਇਹ ਪਰਿਵਾਰ ਦਾ ਸਾਨੂੰ ਸਾਰੇ ਪਿੰਡ ਨੂੰ ਮਾਣ ਹੈ ਤੇ ਤਾਂ ਕਰਕੇ ਹੀ ਸਰਬਸੰਮਤੀ ਨਾਲ ਚੁਣੇ ਨੇ ਤੇ ਚਲੋ ਅੱਗੇ ਵੀ ਕੰਮ ਕਰਨਗੇ ਤੇ ਕਰਦੇ ਵੀ ਆ ਸਾਰਿਆਂ ਦੇ।
ਬਹੁਤ ਛੋਟੀ ਉਮਰ 'ਚ ਜਿਹੜਾ ਨੌਜਵਾਨ ਮੁੰਡਾ ਲੱਗਦਾ ਕਿ ਪੂਰਾ ਕੰਮ ਖਿੱਚ ਕੇ ਰੱਖੂ।
ਹਾਂ, ਨੌਜਵਾਨ ਜੀ ਹੁਣ ਪਿੱਛੋਂ ਜ਼ਿਆਦਾ ਕਰਦੇ ਵੱਡੇ ਬੰਦਿਆਂ ਨਾਲੋਂ, ਇਹ ਜ਼ਿਆਦਾ ਹੁਸ਼ਿਆਰ ਨੇ ਮੁੰਡੇ, ਕੰਮ ਦਾ ਸੋਹਣਾ ਕੰਮ ਕਰਦੇ, ਤਾਂ ਹੀ ਸਾਰੇ ਪਿਆਰ ਸਾਰੇ ਨਾਲ ਰਹਿੰਦੇ ਨੇ ਦੋ ਪਿੰਡਾਂ 'ਚ, ਸਾਰਿਆਂ ਨਾਲ ਵਧੀਆ ਆਉਣ ਜਾਣ।
ਹੋਰ ਪਿੰਡਾਂ ਨੂੰ ਕੀ ਅਪੀਲ ਕਰੋਗੇ ਜੀ?
ਅਸੀਂ ਅਪੀਲ ਇਹੋ ਕਰਦੇ ਹਾਂ ਵੀ ਸਰਬਸੰਮਤੀ ਸਾਰੇ ਨਾਲ ਹੋਣੀ ਚਾਹੀਦੀ ਆ ਤੇ ਸਾਰੇ ਪਿਆਰ ਨਾਲ ਆਪਦਾ ਬਹਿ ਕੇ ਜੋ ਕਰਨਾ ਮਸਲਾ, ਮੈਂਬਰ ਬਣਾਉਣੇ ਆ, sarpanch ਬਣਾਉਣਾ, ਬਹਿ ਕੇ ਬਣਾਉਣਾ ਚਾਹੀਦਾ।